ਇੱਥੇ ਵੀ ਸਾਡੀ ਸ਼ਰੀਕੇ ਵਿੱਚ ਬੇਇੱਜ਼ਤੀ ਹੋਈ, ਗੱਡੀ ਵੀ ਲੈ ਗਏ। ਆਖਣਾ ਲੈ ਨੌਕਰੀ ਕਰਦੇ ਤੇ ਕਿਸ਼ਤ ਨਹੀਂ ਤਰੀ। ਤੇ ਪਰ ਹੁਣ ਕੀ ਕਰੀਏ, ਸਾਡੀ ਵੀ ਮਜਬੂਰੀ ਸੀ। ਤੇ ਮੰਮੀ ਹੁਣਾਂ ਨੇ ਵੀ ਨਹੀਂ ਸਾਡਾ ਸਾਥ ਦਿੱਤਾ, ਜੇ ਉਹਨਾਂ ਨੂੰ ਪੈਸੇ ਦੇ ਹੀ ਦਿੱਤੇ ਸੀ ਤੇ ਉਹ ਹੀ ਦੇ ਦਿੰਦੇ। ਉਲਟਾ ਡੈਡੀ ਦੀਆਂ ਵੀ ਗੱਲਾਂ ਸਾਨੂੰ ਸੁਣਨੀਆਂ ਪਈਆਂ। ਕੋਈ ਹਾਲ ਨਹੀਂ ਆ। ਹੁਣ ਇਹ ਵੀ ਬੜਾ ਗੁੱਸੇ ਦੇ ਵਿੱਚ ਵਾ, ਹੁਣ ਮੈਂ ਦੱਸ ਕੀ ਕਰਾਂ? ਮੈਨੂੰ ਤੇ ਫਿਕਰ ਪਈ ਆ, ਪਤਾ ਨਹੀਂ ਕੀ ਬਣਨਾ ਵਾ ਤੇ ਕੀ ਨਹੀਂ ਬਣਨਾ। ਇੱਕ ਤਾਂ ਮੰਮੀ ਹੋਣੀ ਆ ਨਾ ਜਿਹੜੇ, ਇਹ ਵੀ ਕਿਤੇ ਸਾਡੀ ਕੋਈ ਗੱਲ ਨਹੀਂ ਸੁਣਦੇ। ਇਹਨਾਂ ਤੇ ਸਾਡੇ ਵੱਲ ਦੀ ਗੱਲ ਕਰਨੀ ਹੀ ਨਹੀਂ ਆ, ਬਸ ਨਿੱਕਾ ਹੀ ਮੁੰਡਾ, ਨਿੱਕਾ ਹੀ ਮੁੰਡਾ ਗਾੜੀ ਕੀਤਾ ਵਾ। ਤੇ ਜੇ ਮੈਂ ਕੋਈ ਗੱਲ ਕਰਦੀ ਆ ਤੇ ਫਿਰ ਸਗੋਂ ਸਾਡੇ ਦੁਆਲੇ ਹੋ ਜਾਂਦੇ ਆ। ਪਤਾ ਨਹੀਂ ਹੁਣ ਕੀ ਬਣੂਗਾ ਤੇ ਕੀ ਨਹੀਂ। ਚੱਲ ਚਾਹ ਤੇ ਬਣਾ ਕੇ ਦੇਵਾਂ, ਉਹਨਾਂ ਦਾ ਗੁੱਸਾ ਠੰਡਾ ਹੋਵੇ ਮਾਸਾ।
ਮੇਰਾ ਇਰਾਦਾ ਜਿਹੜਾ ਵੇਲਣਾ ਵਾ ਨਾ, ਬੰਦੇ ਲਿਆ ਕੇ ਤੇ ਚੁੱਕ ਚੱਕ ਕੇ ਤੇ ਉੱਥੇ ਅੰਦਰ ਹੀ ਲਾ ਦਾਂ। ਇਹ ਤਾਂ ਖਰਾਬ ਹੋ ਜਾਣਾ ਮੀਂਹ 'ਚ ਪਿਆ ਪਿਆ, ਜੰਗਾਲ ਹੀ ਖਾਣ ਡਿਆ ਵਾ।
ਡੈਡੀ ਜੀ, ਕੀ ਡੇ ਵੇਖਣ?
ਉਹ ਮੈਂ ਨਾ ਲਵਲੀ ਵੇਖਣ ਡਿਆ, ਮੇਰਾ ਇਰਾਦਾ ਅੰਦਰ ਨਾ ਲਾ ਦਈਏ ਇਹਨੂੰ ਚੁੱਕ ਕੇ, ਇਹ ਖਰਾਬ ਹੋ ਜਾਣਾ ਵਾ, ਜੰਗਾਲ ਲੱਗ ਗਿਆ ਸਾਰਾ ਹੀ।
ਉਹ ਚੱਲ ਲਾ ਦਿਓ, ਤੇ ਉਹ ਖਾਦ ਕਿੱਥੇ ਪਈ ਜੇ ਭਲਾ?
ਖਾਦ ਇੱਥੇ ਪਈ ਆ ਤੂੜੀ ਵਾਲੇ ਅੰਦਰ ਹੀ।
ਓਏ ਆਹੋ, ਮੇਰਾ ਇਰਾਦਾ ਸੀ ਮੈਂ ਪਾ ਆਉਣਾ, ਚੱਲ ਆ ਗਿਆ ਸੀ ਮੈਂ ਟਾਈਮ ਨਾਲ।
ਤੇ ਹੁਣ ਤੂੰ ਕਿਹੜੇ ਖੂਹ 'ਚ ਪੈਣਾ ਵਾ? ਉੱਤੋਂ ਤੇ ਉੱਤੋਂ ਵੱਜ ਗਏ ਆ 6।
ਮੈਂ ਤੇ ਇਹ ਕਹਿਣ ਡਿਆ ਵਾਂ ਵੀ ਚੱਲ ਜਿਹੜੀ ਇੱਕ ਅੱਧੀ ਚ ਪਊਗੀ ਉਹ ਪਾ ਆਉਣਾ ਵਾਂ।
ਉਹ ਪੁੱਤ, ਹੁਣ ਹਨੇਰਾ ਹੋ ਗਿਆ ਤੇ ਹੁਣ ਸਵੇਰੇ ਪਾ ਲਈਂ, ਤੇ ਜੇ ਇਹੋ ਕੰਮ ਕਰਨਾ ਸੀ ਤੇ ਤੂੰ ਸਹੁਰੇ ਬਾਅਦ 'ਚ ਚੱਲ ਜਾਂਦਾ ਤੇ ਪਹਿਲੋਂ ਇਹ ਕੰਮ ਕਰ ਲੈਂਦਾ।
ਉਹ ਚਲੋ ਕੋਈ ਗੱਲ ਨਹੀਂ। ਉਹ ਮੈਂ ਤੇ ਮੰਮੀ ਨੂੰ ਵੀ ਕਹਿ ਗਿਆ, ਉੱਥੇ ਵੀ ਪੈਸੇ ਲੈਣ ਹੀ ਗਿਆ ਸੀ, ਮੈਂ ਕਿਹੜਾ ਸੌਖਾ ਗਿਆ ਸੀ ਉੱਥੇ।
ਤੇ ਦੇ ਤੇ ਫਿਰ ਉਹਨਾਂ?
ਉਹਨਾਂ ਕਿੱਥੇ ਦਿੱਤੇ, ਉਹ ਵੀ ਤੁਹਾਡੇ ਵਰਗੇ ਹੀ ਆ ਗਏ।
ਉਹਨਾਂ ਨੂੰ ਤੂੰ ਸਾਡੇ ਨਾਲ
ਉਹ ਮੈਨੂੰ ਉਹਨਾਂ ਨੇ ਦਿੱਤਾ ਵਾ ਪੰਜਾਂ ਦਿਨਾਂ ਦਾ ਟਾਈਮ।
ਅੱਛਾ।
ਏਜੰਸੀ ਵਾਲਿਆਂ ਨੇ ਵੀ ਜੇ ਦੇ ਦੇਂਗਾ ਕਿਸ਼ਤ ਤੇ ਗੱਡੀ ਲੈ ਜਾਈਂ। ਉਹ ਮੈਂ ਤੇ ਮੰਮੀ ਗਾੜੀ ਵੀ ਹੱਥ ਪੱਲਾ ਜੋੜਨ ਡਿਆ ਸੀ ਵੀ ਮੈਨੂੰ ਦੇ ਦਿਓ ਤੇ ਚੱਲ ਇਹ ਆ ਵੀ ਗੱਡੀ ਤੇ ਲਿਆਵਾਂ ਮੈਂ ਘਰ।
ਚੱਲ ਪਹਿਲਾਂ ਸਹੁਰਿਆਂ ਨਾਲ ਤੇ ਵੇਖ ਲਾ ਭਲਾ ਦਿੰਦੇ ਆ ਜਿਹੜੇ ਖੜੇ ਉਹਨਾਂ ਨੇ।
ਉਹਨਾਂ ਕਿੱਥੇ ਦੇਣੇ ਆ। ਚੱਲ ਇੱਕ ਅੱਧੀ ਬੋਰੀ ਲੈ ਜਾਣਾ, ਫਿਰ ਪਾ ਆਉਣਾ।
ਚੱਲ ਲੈ ਜਾ, ਲੈ ਜਾ। ਨਹੀਂ, ਇੱਥੇ ਤੇ ਤੂੰ ਆਪਣੇ ਮਾਂ ਪਿਓ ਨੂੰ ਗੱਲਾਂ ਕਰ ਲੈਨਾ, ਉਹਦੇ ਮਾਂ ਪਿਓ ਨੂੰ ਗੱਲਾਂ ਕਰਕੇ ਮਰਨਾ ਸੀ, ਤੂੰ ਜੁੱਤੀਆਂ ਖਾਣੀਆਂ ਸੀ। ਉੱਥੇ ਤੇ ਡੈਡੀ ਜੀ, ਡੈਡੀ ਜੀ ਤੇ ਮੰਮੀ ਜੀ, ਮੰਮੀ ਕਰਦਾ ਹੋਣਾ ਵਾ। ਇੱਥੇ ਆਣ ਕੇ ਡੈਡੀ ਜੀ ਉਹਨਾਂ ਨੇ ਦੇ ਹੀ ਦੇਣੇ ਆ, ਚੌਵਾਂ ਦਿਨਾਂ ਦਾ ਦਿੱਤਾ ਟਾਈਮ। ਚੱਲ ਵੇਖ ਲੈ ਭਲਾ ਦਿੰਦੇ ਆ ਤੇ ਫਿਰ ਨਾ ਹੋਊ ਤੇ ਫਿਰ ਵੇਖਾਂਗੇ ਕੋਈ ਗੱਲ।
ਤੁਸੀਂ ਕਿੱਥੋਂ ਆਏ ਜੇ?
ਮੈਂ ਡਿਆ ਹਵੇਲੀ ਵੇਲਣੇ ਵੱਲ ਵੇਖਣ, ਮੈਂ ਕਿਹਾ ਉਹ ਜੰਗਾਲ ਨੇ ਖਾ ਲਿਆ ਤੇ ਚੁੱਕ ਕੇ ਅੰਦਰ ਕਰਾ ਦਈਏ।
ਆਹੋ, ਦੋ ਚਾਰ ਜਾਣੇ ਲਿਆ ਕੇ ਤੇ ਅੰਦਰ ਕਰਾ ਲਓ, ਜੰਗਾਲ ਪੈਣ ਡਿਆ ਵਾ। ਤੇ ਨਾਲੇ ਉਹ ਕੱਲੇ ਜਾਣੇ ਦੇ
ਮਹਿੰਗੇ ਭਾਅ ਦਾ ਮੁੜ ਕੇ ਕਿੱਥੋਂ ਲੈਣਾ ਵਾ?
ਆਹੋ, ਲੋੜ ਤੇ ਪੈ ਹੀ ਜਾਂਦੀ ਫੇਰ ਕਿਤੇ। ਤੇ ਉਹ ਲਵਲੀ ਗਿਆ ਸੀ ਤੁਹਾਡੇ ਵੱਲ, ਕੀ ਆਖਣ ਡਿਆ?
ਕਹਿਣਾ ਉਹਨੇ ਕੀ ਆ?
ਹਾਂ।
ਡੈਡੀ ਜੀ, ਖਾਦ ਕਿੱਥੇ ਆ? ਤੇ ਮੈਂ ਖਾਦ ਪਾਉਣ ਚੱਲਿਆ। ਮੈਂ ਕਿਹਾ ਹੁਣ ਕਿਹੜੇ ਖੂਹ 'ਚ ਪੈਣਾ, 6 ਤੇ ਵੱਜ ਗਏ, ਹਨੇਰਾ ਤੇ ਹੋ ਗਿਆ।
ਆਹੋ।
ਨਹੀਂ, ਇਹ ਮੇਰਾ ਇਰਾਦਾ ਇੱਕ ਅੱਧੀ ਬੋਰੀ ਖਿਲਾਰ ਲੈਣਾ, ਹੁਣ ਚੇਤਾ ਆਇਆ ਬੋਰੀਆਂ ਦਾ।
ਹੁਣ ਚੇਤਾ ਆਇਆ ਕਿ ਨਹੀਂ? ਪਿਓ ਦੇ ਸਿਰ ਤੇ ਐਸ਼ਾਂ ਕੀਤੀਆਂ, ਹੁਣ ਆਪਣੇ ਸਿਰ ਤੇ ਪਈ ਓ। ਹੁਣ ਸੋਚਦੇ ਇਹ ਹੋਣੇ ਆ ਵੀ ਜੇ ਖਾਦ ਖੂਦ ਪਾਈ ਨਾ, ਕੁਛ ਪਾਇਆ ਨਾ, ਤਾਂ ਕੱਢਣਾ ਕੀ ਆ?
ਤੇ ਨਿਕਲਣਾ ਵੀ ਉੱਥੋਂ ਕੀ ਆ ਜੇ ਪਾਇਆ ਕੁਛ ਨਾ ਤੇ।
ਨਹੀਂ, ਜਿੱਦਣ ਤੁਸੀਂ ਪਵਾਈ ਸੀ ਉਦਣ ਹੀ ਮਗਰ ਜਾਂਦਾ ਤੇ ਉਹਨੂੰ 50-100 ਰੁਪਈਆ ਦਿੰਦਾ ਤੇ ਉਹਦੇ ਕੋਲ ਪਵਾ ਲੈਂਦਾ।
ਚੱਲ ਆਪੇ ਲੈ ਗਿਆ ਵਾ ਬੋਰੀ ਇੱਕ।
ਇੱਕ ਖੜੀ ਆ?
ਹਾਂ, ਲੈ ਗਿਆ, ਕਹਿੰਦਾ ਇੱਕ ਖਿਲਾਰ ਕੇ ਵੇਖ ਲੈਂਦੇ।
ਵੇਖ ਲਓ, ਇੱਕ ਗੱਲ ਵਾ, ਹੁਣ ਅਕਲਾਂ ਆਈਆਂ ਨਾ ਸਾਰੀਆਂ ਕੰਮ ਕਰਨ ਦੀਆਂ।
ਇਹਨੂੰ ਸਾਰੀ ਅਕਲ ਆ ਜਾਣੀ ਆ, ਜਿੱਦਾਂ ਹੁਣ ਵੱਖੋ ਵੱਖ ਹੋ ਗਏ ਆ ਨਾ, ਵੇਖੀਂ ਭੱਜ ਭੱਜ ਜਾਂਦਾ ਕਿ ਨਹੀਂ ਪੈਲੀ ਵੱਲ ਨੂੰ। ਅੱਗੇ ਤੇ ਪਿਓ ਦੇ ਸਿਰ ਤੇ ਸੀ।
ਸਹੁਰਿਆਂ ਤੋਂ ਆਇਆ ਵਾ ਤੇ ਮੈਂ ਅੰਦਰ ਆਪਣੇ ਲੰਮੇ ਪਈ ਹਾਂ ਰਜਾਈ 'ਚ ਤੇ ਬੋੜ ਬੋੜ ਕਰਨ ਡਏ ਸੀਗੇ, ਮੈਨੂੰ ਲੱਗਦਾ ਲੜਨ ਡਏ ਆ।
ਕਿਹੜੀ ਗੱਲੋਂ?
ਕੀ ਪਤਾ ਕਿਹੜੀ ਗੱਲੋਂ ਲੜਨ ਡਏ, ਕੀ ਹੋਇਆ ਇਹਨਾਂ ਨੂੰ, ਤੇ ਲੜਦਾ ਲੜਦਾ ਹੀ ਬਾਹਰ ਨੂੰ ਚਲ ਗਿਆ ਵਾ।
ਮੈਨੂੰ ਤਾਂ ਕਹਿਣ ਡਿਆ ਸੀ ਡੈਡੀ ਜੀ, ਉਹਨਾਂ ਨੇ ਟਾਈਮ ਦਿੱਤਾ 4 ਦਿਨ ਦਾ ਸਹੁਰਿਆਂ ਨੇ, ਤੇ ਉਹ ਕਹਿੰਦੇ ਅਸੀਂ ਪੈਸੇ ਦੇ ਦਿੰਦੇ ਆ। ਮੈਂ ਕਿਹਾ ਚੱਲ ਵੇਖ ਲਾ, ਦਿੰਦੇ ਆ ਤੇ ਲੈ ਲਾ।
ਹਾਂ, ਦੇਣ ਡਏ ਆ, ਜੇ ਦੇਣੇ ਹੁੰਦੇ ਤਾਂ ਪਹਿਲਾਂ ਨਾ ਦਿੰਦੇ, ਤੁਹਾਡੀ ਗੱਡੀ ਜਾਂਦੀ ਨਾ।
ਚਲੋ ਸਾਨੂੰ ਕੀ ਯਾਰ।
ਹਾਂ।
ਮੇਰਾ ਇਰਾਦਾ ਵਾ ਮੰਮੀ ਨੂੰ ਫੋਨ ਲਾਵਾਂ ਪਿੰਡ ਤੇ ਉਹਨਾਂ ਨੂੰ ਦੱਸਦੀ ਆ ਵੀ ਭਲਾ ਕੀ ਬਣਿਆ ਵਾ ਤੇ ਕੀ ਨਹੀਂ, ਗੁੱਸੇ ਤੇ ਨਹੀਂ ਹੋਏ ਕਿਤੇ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਵਧੀਆ ਵਧੀਆ, ਤੁਸੀਂ ਦੱਸੋ? ਬਸ ਠੀਕ ਆਪਣਾ ਵੀ। ਨਹੀਂ, ਕਰਨਾ ਕੁਰਨਾ ਕੀ, ਕੁਛ ਵੀ ਨਹੀਂ, ਬਸ ਬੈਠੀ ਸੀ, ਠੰਡ ਈ ਬੜੀ ਆ ਤੇ। ਹਾਂਜੀ। ਤੇ ਉਹ ਕਿੱਦਾਂ ਆਏ ਸੀ ਕੱਲ੍ਹ ਆਪਾਂ ਤੇ ਉਹ ਮੁੜ ਕੇ ਕਿਹਾ ਨਹੀਂ ਡੈਡੀ ਨੇ ਕੁਛ? ਅੱਛਾ। ਕੀ ਕਹਿੰਦੇ? ਦੱਸ, ਡੈਡੀ ਵੀ ਦੱਸ ਜਾਣ ਕੇ ਦੁਆਲੇ ਹੋਣ ਡਏ ਵੀ ਇਹਦੇ ਵਿੱਚ ਗੁੱਸੇ ਹੋਣ ਵਾਲੀ ਕਿਹੜੀ ਗੱਲ ਵਾ? ਜੇ ਪੈਸੇ ਲਏ ਸੀ ਤੇ ਚਲੋ ਵਰਤ ਲਏ, ਚਲੋ ਫਿਰ ਕੀ ਇਹਦੇ ਵਿੱਚ, ਬੰਦਾ ਚਲੋ ਉੱਧਰੋਂ ਇੱਧਰ ਰਿਸ਼ਤੇਦਾਰੀ ਵਿੱਚ ਦਿੰਦਾ ਹੀ ਆ। ਇਹਦੇ ਵਿੱਚ ਗੁੱਸੇ ਹੋਣ ਵਾਲੀ ਕਿਹੜੀ ਗੱਲ, ਵਰਤੀ ਦੇ ਹੀ ਆ ਉੱਧਰੋਂ ਉੱਧਰ, ਆਪਣੇ ਧੀ ਪੁੱਤ ਕੋਲੋਂ ਹੀ ਲੈਣੇ, ਹੋਰ ਕਿਹਦੇ ਕੋਲ ਲੈਣੇ ਆ? ਅੱਛਾ। ਫਿਰ? ਨਹੀਂ ਨਹੀਂ, ਇਹਨਾਂ ਨੇ ਵੀ ਕੀ ਕਹਿਣਾ ਸੀ, ਐਵੇਂ ਡਏ ਸੀ ਉਹ ਮਾੜਾ ਜਿਹਾ ਓਦਾਂ ਹੀ ਖਿਝੇ ਜਿਹੇ ਸੀ ਵੀ ਆ, ਫਿਰ ਗੁੱਸਾ ਤਾਂ ਬੰਦੇ ਨੂੰ ਆਉਂਦਾ ਹੀ ਆ। ਨਹੀਂ, ਹੋ ਗਏ ਮੁੜ ਕੇ ਠੀਕ। ਪਰ ਮੰਮੀ ਤੁਸੀਂ ਵੀ ਨਾ ਜਾਣ ਕੇ ਏਦਾਂ ਕੀਤੀ, ਪੈਸੇ ਦੇ ਦਿੰਦੇ ਨਾ। ਆਹੋ। ਨਹੀਂ, ਪੈਸੇ ਚੱਲ ਸਾਨੂੰ ਕਿਸ਼ਤ ਜੋਗੇ ਦੇ ਦਿੰਦੇ ਨਾ, ਤਾਂ ਵੀ ਇਹਨਾਂ ਨੂੰ ਥੋੜਾ ਜਿਹਾ ਹੋ ਜਾਂਦਾ ਵੀ ਚੱਲ ਲੈ ਦਿੱਤੇ ਸੀ ਤੇ ਚੱਲ ਦੇ ਦਿੱਤੇ ਆ, ਤੇ ਸਾਡਾ ਵੀ ਇੱਧਰ ਟਾਈਮ ਲੰਘ ਗਿਆ ਵਾ। ਚਲੋ ਉਹ ਤਾਂ ਕੋਈ ਨਹੀਂ, ਹੁਣ ਜਿਹੜੀ ਹੁਣ ਲੈ ਗਏ ਲੈ ਗਏ, ਹੁਣ ਆਪੇ ਵੇਖੀ ਜਾਊ ਫਿਰ ਕਿਤੇ। ਆਹ ਤੇ ਫਿਰ ਹੋਰ ਹੁਣ ਕੀ ਕਰਨਾ ਵਾ। ਆਹ। ਨਹੀਂ, ਚਲੋ ਵੇਖਿਓ ਜੇ ਕਿਤੇ ਹੋਊ ਤੇ ਦੇ ਦਿਓ ਥੋੜੇ ਜਿਹੇ, ਚੱਲ ਥੋੜੇ ਹੀ ਦੇ ਦਿਓ, ਬਹੁਤੇ ਨਾ, ਸਾਰੇ ਨਾ ਦਿਓ ਹਲੇ। ਅੱਛਾ। ਚਲੋ ਕੋਈ ਨਹੀਂ, ਫਿਰ ਵੇਖ ਲੈਂਦੇ ਆਂ। ਨਹੀਂ, ਟਾਈਮ ਤੇ ਲੰਘਣ ਹੀ ਡਿਆ, ਟਾਈਮ ਨੂੰ ਉੱਥੇ ਕੀ ਹੋਇਆ ਵਾ। ਹਾਂ, ਚਲੋ ਠੀਕ ਆ ਫਿਰ, ਮੈਂ ਵੀ ਰੱਖਾਂ, ਚਾਹ ਘੁੱਟ ਬਣਾਵਾਂ, ਠੰਡ ਲੱਗਣ ਡਈ ਏ। ਚੰਗਾ ਚੰਗਾ।
ਲੈ, ਡੈਡੀ ਵੀ ਦੱਸ ਐਵੇਂ ਜਾਣ ਕੇ ਦੁਆਲੇ ਹੋਣ ਦੇ ਆ ਵੀ ਜੇ ਦੱਸ ਪੈਸੇ ਲਏ ਸੀ ਤੇ ਤੁਸੀਂ ਵਰਤੇ ਆ ਤੇ ਹੁਣ ਦੇਣੇ ਵੀ ਤੇ ਤੁਸੀਂ ਆ, ਇਹਦੇ ਵਿੱਚ ਗੁੱਸੇ ਹੋਣ ਵਾਲੀ ਕਿਹੜੀ ਗੱਲ ਵਾ ਭਲਾ। ਚੱਲ ਹੁਣ ਏਦਾਂ ਕਰਦੀ ਆ, ਜਾ ਕੇ ਮੰਮੀ ਨਾਲ ਗੱਲ ਕਰਦੀ ਆ ਭਲਾ ਵੀ ਇਹ ਭਲਾ ਕੀ ਬੋਲਦੇ ਆ।
ਪਤਾ ਨਹੀਂ ਕਿੱਥੇ ਚਲ ਗਏ ਆ।
ਰਮਨ।
ਹਾਂਜੀ।
ਓਏ ਆ ਨਾ ਕਰਨੇ ਪਾਏ ਈ ਉਹ ਪੈਸੇ ਤੇ ਆ ਮੈਂ ਓਏ ਆਹੋ, ਲੱਖ ਰੁਪਈਆ ਪਾਇਆ ਤੇ ਆ ਮੈਸੇਜ ਆ ਗਿਆ ਈ।
ਪੈਸੇ ਪਾਏ ਉਹਨੇ? ਅੱਛਾ, ਤੇ ਤੁਸੀਂ ਉਹਨੂੰ ਫੋਨ ਕਰਨਾ ਸੀ, ਕਹਿਣਾ ਸੀ ਵੀ ਕੋਈ ਗੱਲ ਨਹੀਂ, ਤੂੰ ਨਾ ਸਾਨੂੰ ਪਾਉਂਦਾ, ਤੂੰ ਆਪਣਾ ਹੀ ਇੱਥੇ ਖਰਚਾ ਤੋਰਦਾ।
ਪੈਸੇ ਪਾ ਕੇ ਉਹਨੇ ਮੈਨੂੰ ਕੀਤਾ ਸੀ ਫੋਨ ਵੀ ਡੈਡੀ ਜੀ, ਮੈਂ ਪੈਸੇ ਪਾਤੇ ਆ ਲੱਖ ਰੁਪਈਆ।
ਅੱਛਾ। ਹਾਂ।
ਤੇ ਮੈਂ ਕਿਹਾ ਪੁੱਤ ਤੂੰ ਇੱਧਰ ਰੱਖਦਾ ਕੋਲ ਤੇ ਲੋੜ ਲਾੜ ਪੈ ਜਾਂਦੀ ਆ।
ਆਹੋ, ਕਿਤੇ ਲੋੜ ਪੈ ਜਾਂਦੀ ਆ।
ਨਹੀਂ ਡੈਡੀ ਜੀ, ਮੇਰੇ ਕੋਲ ਹੈਗੇ ਆ ਆਪਣੇ ਜੋਗੇ ਤੇ ਮੈਂ ਲੱਖ ਰੁਪਈਆ ਪਾਤਾ।
ਚੱਲ ਸ਼ੁਕਰ ਵਾ, ਮੇਰੇ ਪੁੱਤ ਦੀ ਪਹਿਲੀ ਕਮਾਈ ਆ। ਗੁਰਦੁਆਰਾ ਸਾਹਿਬ ਜਾ ਕੇ ਤੇ ਮੱਥਾ ਟੇਕ ਕੇ ਆਇਓ ਤੇ ਨਾਲੇ ਉੱਥੇ ਚੜਾ ਕੇ ਆਇਓ ਪੈਸੇ।
ਓਏ ਆਹੋ ਜਾਊਂਗਾ, ਚੱਲ ਇਦਾਂ ਹੀ ਕਰਾਂਗਾ।
ਮੈਂ ਇਹ ਸੋਚਣ ਡਈ ਆ ਵੀ ਚੱਲ ਲਵਲੀ ਵੀ ਸਾਡੇ ਨਾਲ ਲੱਗਾ ਰਹਿੰਦਾ, ਪਿਆਰ ਦੇ ਨਾਲ ਰਹਿੰਦਾ, ਤੇ ਜਿੱਦਾਂ ਹੁਣ ਕਰਨ ਪੈਸੇ ਘਲਾਉਣ ਡਿਆ, ਇੰਨੇ ਹੀ ਵਰਤਿਆ ਕਰਨੇ ਸੀ। ਅਸੀਂ ਕੀ ਲਿਆਉਣਾ ਵਾ? ਅਸੀਂ ਤਾਂ ਦੋ ਬੁਰਕੀਆਂ ਰੋਟੀ ਖਾਣੀ ਹੁਣ।
ਓਏ ਆਹੋ, ਇਹ ਤੇ ਤੇਰੀ ਗੱਲ ਹੈ ਹੀ ਆ।
ਪਹਿਲਾਂ ਹੀ ਵੱਖਰਾ ਹੋ ਕੇ ਬਹਿ ਗਿਆ ਵਾ।
ਓਏ ਉਹਨਾਂ ਤੇ ਜਰਾ ਨਹੀਂ ਕੀਤਾ ਵੀ ਤੁਸੀਂ ਹੌਸਲਾ ਤੇ ਕਰੋ, ਉਹਨੂੰ ਬਾਹਰ ਤੇ ਜਾ ਲਾਂ ਦੋ।
ਦੂਜੀ ਗੱਲ ਇਹ ਵੀ ਕਰਨ ਦਾ ਆਇਆ ਸੀ ਮੈਨੂੰ ਫੋਨ।
ਹਾਂ।
ਆਂਦਾ ਮੰਮੀ, ਕੱਲ ਮੈਂ ਦੋ ਵਾਰਾਂ ਫੋਨ ਕੀਤਾ ਲਵਲੀ ਨੂੰ ਤੇ ਭਾਜੀ ਨੇ ਮੇਰਾ ਫੋਨ ਨਹੀਂ ਚੁੱਕਿਆ। ਤੇ ਚੱਲ ਘਰ ਤੇ ਤੂੰ ਉਹਦੇ ਨਾਲ ਕੋਈ ਕਰਦਾ ਹਾਂ, ਕੋਈ ਵੈਰ ਵਿਰੋਧ ਹੋਊ ਤੇਰਾ।
ਦੱਸ ਹੁਣ।
ਵੈਰ ਵਿਰੋਧ ਵੀ ਕਾਹਦਾ, ਤੇਰਾ ਨਿੱਕਾ ਭਰਾ ਸੀਗਾ ਪੁੱਤਾਂ ਵਰਗਾ, ਤੇ ਤੂੰ ਚੁੱਕਦਾ ਫੋਨ, ਗੱਲਬਾਤ ਕਰਦਾ।
ਓਏ ਆਹੋ, ਫੋਨ ਚੁੱਕ ਕੇ ਗੱਲ ਤੇ ਤੂੰ ਕਰ ਵੀ ਕੀ ਹਾਲ ਚਾਲ ਆ ਜਾਂ ਕਿੱਦਾਂ ਵਾ ਕਿੱਦਾਂ ਨਹੀਂ।
ਨਿਆਣਾ ਪਰਦੇਸਾਂ 'ਚ ਬੈਠਾ ਸੋਚਦਾ ਹੋਊਗਾ ਵੀ ਘਰ ਵੀ ਇਹੋ ਹਾਲਤ, ਜੇ ਮੈਂ ਬਾਹਰ ਆ ਗਿਆ ਤੇ ਬਾਹਰ ਵੀ ਇਹੋ ਹਾਲ ਹੀ ਆ। ਪਰ ਉਹਦਾ ਵੀ ਕਸੂਰ ਨਹੀਂਗਾ, ਚੁੱਕਣ ਵਾਲੀ ਨੇ ਨਾ ਚੁੱਕਣ ਦਿੱਤਾ ਹੋਊਗਾ। ਲਵਲੀ ਏਦਾਂ ਦਾ ਤਾਂ ਨਹੀਂ, ਹੁਣ ਤੇ ਏਦਾਂ ਜਿੱਦਾਂ ਸ਼ਦਾਈ ਹੋ ਗਿਆ ਵਾ।
ਮਹਾਰਾਜ ਜਾਣੇ ਹੁਣ।
ਸਾਨੂੰ ਤਾਂ ਆਪਣੇ ਮਾਂ ਪਿਓ ਸਮਝਦਾ ਹੀ ਨਹੀਂ, ਜਿੱਦਾਂ ਲੋਕ ਵਾ ਏਦਾਂ ਹੀ ਸਮਝਣ ਡਿਆ ਵਾ। ਤਰਸ ਵੀ ਮੈਨੂੰ ਬੜਾ ਆਉਂਦਾ ਵਾ ਜਦੋਂ ਮੂੰਹ ਮੂੰਹ ਝਾਣਾ ਜਿਹਾ ਹੋ ਕੇ ਆਉਂਦਾ ਨਾ, ਮੰਮੀ ਪੈਸੇ ਦੇ ਦੋ ਹਾਂ ਇੰਨੇ ਕੁ। ਤਰਸ ਵੀ ਆਉਂਦਾ ਵਾ, ਪਰ ਮੈਂ ਕਰਾਂ ਕੀ?
ਜੇ ਤੈਨੂੰ ਇੰਨਾ ਤਰਸ ਆਉਂਦਾ ਨਾ ਉੱਤੇ ਤੇ ਦੇ ਦੇ ਫਿਰ ਉਹਨੂੰ ਪੈਸੇ। ਆਇਆ ਲੱਖ ਰੁਪਈਆ ਤਾਂ ਉਹਨੂੰ ਕਹਿ ਵੀ ਆ ਲੈ ਪੁੱਤ। ਤਰਸ ਆਉਂਦਾ ਵਾ ਤੈਨੂੰ, ਉਹ ਜਨਾਨੀਆਂ ਵਾਲੀ ਗੱਲਾਂ।
ਹੈ ਤੁਸੀਂ ਤਾਂ ਇੰਨੀ ਗੱਲ ਕਹਿਤੀ ਆ, ਪਰ ਮੇਰਾ ਪੁੱਤ ਵਾ, ਫੇਰ ਦੁੱਖ ਜਿਹਾ ਤਾਂ ਲੱਗਦਾ ਜਦੋਂ ਮੂੰਹ ਹੋਰ ਤਰ੍ਹਾਂ ਦਾ ਬਣਾਉਂਦਾ ਵਾ। ਘਰ ਦੀ ਤੇ ਮਗਰ ਲੱਗ ਗਿਆ ਵਾ ਨਾ, ਇਹੋ ਨਖੱਤਾ ਨਾ ਮਗਰ ਲੱਗਦਾ। ਹੁਣ ਜਿੱਦਾਂ ਉਹ ਘਲਾਉਂਦਾ, ਜਿੰਨੇ ਮਰਜ਼ੀ ਪੈਸੇ ਵਰਤਦਾ ਖਰਚਦਾ, ਕਿਸੇ ਨੇ ਪੁੱਛਣਾ ਸੀ ਇਹਨੂੰ? ਉਹਨੇ ਵੀ ਦੋਵਾਂ ਭਰਾਵਾਂ ਦੇ ਵਿੱਚ ਦਰਾੜ ਹੀ ਪਾ ਛੱਡੀ, ਨਹੀਂ ਇਕੱਠੇ ਹੋਣ ਦਿੱਤਾ। ਜਿਉਂ ਆਈ ਆ ਨਾ, ਵੱਖੋ ਵੱਖ ਹੀ ਕਰ ਛੱਡਿਆ ਇਹਨਾਂ ਨੂੰ। ਦਾਲ ਤੇ ਹੈਗੀ ਆ।
ਮੰਮੀ।
ਮੇਰਾ ਤਾਂ ਅਲਸੀ ਬਣਾ ਲਈ ਅੱਜ। ਹਾਂ।
ਕੀ ਕਰਨ ਦੇ ਆ?
ਕਰਨਾ ਕੀ, ਮੈਂ ਵੇਖਣ ਡਈ ਆ ਵੀ ਅਲਸੀ ਪਈ ਸੀ ਕੱਲ ਦੀ ਮੈਂ।
ਅੱਛਾ।
ਤੇ ਮੈਂ ਕਿਹਾ ਚੱਲ ਬਣਾ ਲੈਣੀ ਮਾਸਾ, ਇਹੋ ਠੰਡ ਦੇ ਦਿਨ ਵਾ, ਧੁੰਦ ਧੰਦ ਪਈ ਆ, ਮਾਸਾ ਖਾ ਲਈਦੀ ਆ।
ਚਲੋ ਉਹ ਤਾਂ ਬਣਾ ਲਿਓ, ਕੋਈ ਗੱਲ ਨਹੀਂ ਆ।
ਹੂੰ।
ਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਸੀ ਵੀ ਹੁਣ ਤੁਸੀਂ ਖੁਸ਼ ਹੋ ਪੂਰੇ?
ਦੱਸ, ਅਸੀਂ ਕਾਹਦੇ ਖੁਸ਼ ਵਾਂ? ਤੁਸੀਂ ਦੋਵੇਂ ਜੀ ਇੱਕੋ ਹੀ ਗੱਲ ਕਰੀ ਜਾਂਦੇ, ਮੰਮੀ ਤੁਸੀਂ ਖੁਸ਼, ਤੁਸੀਂ ਖੁਸ਼, ਕਾਹਦੇ ਖੁਸ਼ ਵਾਂ ਅਸੀਂ?
ਤੇ ਮੰਮੀ, ਇਹੋ ਜਿਹਾ ਸਾਨੂੰ ਉਦੋਂ ਪੈਸੇ ਦੇ ਦਿੰਦੇ, ਸਾਡੀ ਕਿਸ਼ਤ ਤਰ ਜਾਂਦੀ, ਤਾਂ ਸਾਨੂੰ ਆਹ ਜਿਹੜੀ ਸਵਾਹ ਪਈ ਸਿਰ ਦੇ ਵਿੱਚ ਇਹ ਨਾ ਪੈਂਦੀ।
ਦੱਸ।
ਲਾਗੇ ਆਂਢੀ ਗੁਆਂਢੀ ਕੀ ਕਹਿੰਦੇ ਹੋਣਗੇ?
ਪੁੱਤ, ਜਿੱਦਾਂ ਲਈ ਸੀ ਉਦੋਂ ਮੇਰੇ ਨਾਲ ਸਲਾਹ ਕਰਕੇ ਲਈ ਸੀ, ਹੁਣ ਦੋਵੇਂ ਜੀ ਆਣ ਕੇ ਮੇਰੇ ਦੁਆਲੇ ਹੋਣ ਡਏ ਜੇ ਤੁਸੀਂ।
ਤੇ ਚੱਲ ਮੰਮੀ ਲੱਲੀ, ਚੱਲ ਮਾਂ ਪਿਓ ਖੁਸ਼ ਹੁੰਦਾ ਵਾ ਵੀ ਚੱਲ ਸਾਡੇ ਧੀ ਪੁੱਤ ਨੇ ਗੱਡੀ ਲਈ ਆ। ਤੇ ਚਲੋ ਕੋਈ ਨਹੀਂ, ਜੇ ਨਹੀਂ ਕਿਸ਼ਤ ਤਰੀ ਤਾਂ ਅਸੀਂ 10,000 ਦਿੰਦੇ, ਕੋਈ ਨਹੀਂ ਤੁਸੀਂ ਤਾਰ ਲਓ। ਤੁਹਾਡੇ ਮੂੰਹ ਤੇ ਇੱਕ ਵਾਰ ਨਹੀਂ ਨਿਕਲਿਆ।
ਮੇਰੀ ਸੁਣ ਗੱਲ, ਜਿੱਦਾਂ ਤਾਂ ਤੂੰ ਆ ਗਈ ਤਾਂ ਵੱਖਰੇ ਪੈਸੇ ਰੱਖਣ ਡੈ ਪਈ। ਮੁੰਡੇ ਨੂੰ ਕਿਤੇ ਕਿਹਾ ਨਾ ਵੀ ਮਾਂ ਪਿਓ ਨੂੰ ਤਨਖਾਹ ਫੜਾ, ਤਨਖਾਹ ਵੱਖਰੀ ਹੋ ਗਈ, ਮਾਂ ਪਿਓ ਨੂੰ ਪੈਸੇ ਦਿੰਦੀ ਰਹੀ। ਅੱਜ ਉਹ ਮਾਂ ਪਿਓ ਨੇ ਤੇਰੇ ਹੱਥ ਤੇ ਕਿਸ਼ਤ ਨਾ ਰੱਖੀ। ਅੱਜ ਆਹ ਮਾਂ ਪਿਓ ਚੇਤੇ ਆ ਗਿਆ ਤੁਹਾਨੂੰ? ਜਦੋਂ ਲੈਣੇ ਹੁੰਦੇ ਆ ਉਦੋਂ ਆਹ ਮਾਂ ਪਿਓ ਦੇ ਪੈਂਦੇ ਆ, ਜਦੋਂ ਦੇਣੇ ਹੁੰਦੇ ਆ ਫਿਰ ਪਿਛਲੇ ਮਾਂ ਪਿਓ ਹੁੰਦੇ ਤੁਹਾਡੇ।
ਤੇ ਮੰਮੀ, ਪਹਿਲਾਂ ਘਰੇ ਹੀ ਦਿੰਦੇ ਰਹੇ।
ਤੇ ਦੇਣੇ ਨਹੀਂ?
ਜਿੰਨੀ ਤਨਖਾਹ ਆਉਂਦੀ ਰਹੀ ਘਰੇ ਫੜਾਉਂਦੇ ਰਹੇ, ਕੰਮ ਵੀ ਨਾਲ ਕਰਾਉਂਦੇ ਰਹੇ।
ਨਹੀਂ, ਜਦੋਂ ਹੀ ਪੜਾਇਆ ਲਿਖਾਇਆ, ਨੌਕਰੀ ਤੇ ਲਵਾਇਆ ਤੇ ਸਾਨੂੰ ਫੜਾਉਣੀ ਸੀ ਕਿ ਤੇਰੇ ਵਿਆਹ ਤੋਂ ਪਹਿਲਾਂ ਹੀ ਉੱਥੇ ਜਾ ਕੇ ਦੇ ਆਇਆ ਕਰਦਾ?
ਤੇ ਮੰਮੀ, ਜੇ ਤੁਸੀਂ ਪਹਿਲਾਂ ਹੀ ਸੋਚ ਲੈਂਦੇ, ਜੇ ਗੱਡੀ ਅਸੀਂ ਆਖਣ ਦੇ ਤੁਹਾਨੂੰ ਲੈ ਦਿੰਦੇ। ਜਿਹੜੇ ਹੁਣ ਇੰਨੇ ਪੈਲੀ ਦੇ ਪੈਸੇ ਮਿਲੇ ਤੇ ਤੁਹਾਡੇ ਕੋਲ ਹੀ ਆ, 1 ਰੁਪਈਆ ਵੀ ਦਿੱਤਾ ਸਾਨੂੰ ਉਹਦੇ ਵਿੱਚੋਂ?
ਨਹੀਂ, ਤੁਸੀਂ ਹੌਸਲਾ ਰੱਖ ਦਿਓ, ਤੁਸੀਂ ਤੇ ਅੱਗ ਫੱਕਣ ਨੂੰ ਤਿਆਰ ਹੋਏ ਸੀਗੇ। ਜਿੱਦਾਂ ਹੁਣ ਕਰਨ ਗਿਆ ਕਮਾਈ ਕਰਕੇ ਪੈਸੇ ਘੱਲਣ ਡਿਆ ਵਾ, ਤੁਸੀਂ ਵਰਤਣੇ ਸੀ, ਤੁਸੀਂ ਖਰਚਣੇ ਸੀ, ਅਸੀਂ ਤਾਂ ਦੋ ਬੁਰਕੀਆਂ ਰੋਟੀ ਖਾਣੀ ਸੀ ਨਾ।
ਮੰਮੀ, ਜੇ ਉਹ ਗੱਡੀ ਸਾਨੂੰ ਉਦੋਂ ਲੈ ਦਿੰਦੇ ਤੇ ਨਾਲੇ ਕਿੰਨੇ ਪੈਸੇ ਮਿਲੇ ਸੀ ਉਦੋਂ, ਤਾਂ ਤੁਸੀਂ ਲੈ ਕੇ ਨਾ ਦਿੱਤੀ, ਹੁਣ ਤੁਸੀਂ ਗੱਲਾਂ ਹੋਰ ਕਰਦੇ ਆ।
ਮੇਰੀ ਗੱਲ ਸੁਣ, ਸਾਨੂੰ ਤਾਂ ਆਉਂਦੀ ਸੀ ਸ਼ਰਮ ਵੀ ਪਿੰਡ ਵਿੱਚ ਲੋਕ ਕੀ ਕਹਿਣਗੇ ਵੀ ਪੈਲੀ ਆਈ ਰੋਡ ਵਿੱਚ ਤੇ ਹੁਣ ਵੱਡੀਆਂ ਗੱਡੀਆਂ ਲਈ ਫਿਰਦੇ ਆ। ਹੌਸਲਾ ਕਰਦੇ, ਮੁੰਡਾ ਜਾਂਦਾ ਤਾਂ ਜਿਹੜੀ ਮਰਜ਼ੀ ਲੈ ਲੈਂਦੇ ਹੋ।
ਉਹ ਮੰਮੀ, ਮੇਰੀ ਸੁਣੋ ਗੱਲ, ਲੋਕਾਂ ਦੇ ਕਿਹੜੇ ਮੂੰਹ ਫੜ ਲੈਣੇ ਆ? ਹੁਣ ਤੁਸੀਂ ਕੀ ਕਰ ਲੋਗੇ? ਹੁਣ ਗੱਡੀ ਚਲ ਗਈ ਤੇ ਹੁਣ ਲੋਕਾਂ ਦੀ ਗੱਲਾਂ ਨਹੀਂ ਕਰਨੀਆਂ?
ਚੱਲ ਕਰਦੇ ਤੇ ਕਰਨ, ਅਸੀਂ ਕਿਹੜੀ ਲਈ ਸੀ? ਤੁਸੀਂ ਲਈ ਆ ਤਾਂ ਸੁਣੋ ਲੋਕਾਂ ਦੀਆਂ ਗੱਲਾਂ, ਮੈਨੂੰ ਕੀ ਲੋੜ ਆ ਗੱਲਾਂ ਸੁਣਨ ਦੀ?
ਬਸ ਠੀਕ ਵਾ ਨਾ, ਅਸੀਂ ਤੇ ਫੇਰ ਬਗਾਨੇ ਰਹੇ, ਅਸੀਂ ਨੀ ਨਾ ਕੁਛ ਲੱਗਦੇ ਤੁਹਾਡੇ।
ਨਹੀਂ ਭੈਣਾ ਜਾ, ਪੇਕਿਆਂ ਤੋਂ ਆਈ ਆ, ਪਤਾ ਨਹੀਂ ਉਹਨਾਂ ਨੇ ਕੀ ਤੈਨੂੰ ਸਿਖਾਲਤਾ ਵਾ, ਆਉਂਦੀ ਮੇਰੇ ਦੁਆਲੇ ਹੋ ਗਈ। ਜਾ ਜਾ ਕੇ ਆਪਣਾ ਕੰਮ ਕਰ।
ਤੇ ਮੰਮੀ, ਉਹਨਾਂ ਤੁਹਾਨੂੰ ਕੀ ਆਖਿਆ ਵਾ? ਉਹ ਤਾਂ ਕੋਈ ਗੱਲ ਨਹੀਂ ਕਰਦੇ ਤੁਹਾਡੇ ਬਾਰੇ।
ਸਾਨੂੰ ਉਹਨਾਂ ਕੀ ਆਖਣਾ ਵਾ?
ਐਵੇਂ ਜਾਣੀ ਕਿ ਉਹਨਾਂ ਦੇ ਨਾਲ ਵਿੱਚ ਗੱਲ ਲਿਆਇਆ ਕਰੋ। ਉਹ ਆਪਣੇ ਪਿੰਡ, ਤੁਸੀਂ ਆਪਣੇ ਪਿੰਡ। ਵਿੱਚ ਹੀ ਉਹਨਾਂ ਦਾ।
ਗਈ ਭੱਜੀ, ਇੱਥੋਂ ਤਾਂ ਭੱਜੀ ਗਈ ਸਾਨੂੰ ਠੰਡ ਦੇ ਵਿੱਚ ਲੈ ਕੇ, ਵੀ ਜਿੱਦਾਂ ਪਿਓ ਨੇ ਗਾੜੀ ਚੈੱਕ ਰੱਖਿਆ ਹੁੰਦਾ ਵਾ। ਹੁਣ ਚੈੱਕ ਪਿਓ ਕੋਲ ਲੈ ਕੇ ਹੀ ਆਉਣਾ ਸੀ।
ਤੇ ਨਹੀਂ, ਉਹ ਚੈੱਕ ਮੰਮੀ ਕਾਹਦੇ ਵਾਸਤੇ ਦੇਣ?
ਤੇ ਲੈ ਨਹੀਂ ਆਉਣਾ।
ਤੁਹਾਡਾ ਮੁੰਡਾ ਤਾਂ ਦਓ ਸਾਨੂੰ, ਤੁਹਾਡੇ ਕੋਲ ਦਿੱਤੇ ਨਹੀਂ ਜਾਂਦੇ।
ਤੇ ਜੇ ਮੇਰਾ ਮੁੰਡਾ ਵਾ ਤੇ ਮੈਂ ਉਹਦਾ ਨੌਕਰੀ ਦਾ ਲਵਾਇਆ ਤੇ ਹੁਣ ਉਹ ਧੀ ਨੂੰ ਦੇ ਦਿੰਦੇ। ਨਹੀਂ ਜਾ ਜਾ ਕੇ ਕੰਮ ਕਰ, ਭੱਜੀ ਆਉਂਦੀ ਲੜਨ ਵਾਸਤੇ, ਤੁਹਾਨੂੰ ਕੋਈ ਨਹੀਂ ਲੱਭਦਾ।
ਉਹਨਾਂ ਉਹ ਵੀ ਵਿਆਹ ਕੇ ਉਹਨਾਂ ਨੇ ਭੇਜਤੀ ਹੈ ਤਾਂ ਤੁਹਾਨੂੰ ਚੰਗੀ ਲੱਗਣ ਦੀ। ਛੜਿਆ ਤੁਰਿਆ ਫਿਰਦਾ ਮੁੜ ਕੇ ਲੱਲਾ ਹੀ ਨੇ।
ਵੇਖਾਂ, ਸਭ ਕੁਝ ਖਾਣ ਨੂੰ ਹੰਡਾਉਣ ਨੂੰ ਮਿਲ ਡਿਆ, ਮੁੰਡਾ ਨੌਕਰੀ ਵਾਲਾ, ਇਹ ਉਹਨਾਂ ਨੇ ਕੁੜੀ ਤੋਰਤੀ ਆ, ਉਹਨਾਂ ਨੂੰ ਜਵਾਈ ਚੰਗਾ ਲੱਭ ਗਿਆ ਵਾ। ਨਹੀਂ ਸ਼ਦਾਈ ਤੇ ਹੀ ਹਾਂ ਜਿਨ੍ਹਾਂ ਨੇ ਪੁੰਛ ਨਾ ਕੀਤੀ, ਜਿੱਦਾਂ ਉਹਨੇ ਦੱਸਿਆ ਤੇ ਉਦਾਂ ਹੀ ਮੰਨ ਗਏ ਵੀ ਚੱਲ ਕੋਈ ਨਹੀਂ ਕੁੜੀ ਚੰਗੀ ਹੋਊ। ਸਾਨੂੰ ਕੀ ਪਤਾ ਸੀ ਤੂੰ ਆਉਂਦੀ ਨਾ ਪਵਾੜੇ ਪਾ ਦੇਣੇ ਘਰ ਦੇ ਵਿੱਚ। ਤੂੰ ਤਾਂ ਸਾਨੂੰ ਕੂਣ ਜੋਗੇ ਨਹੀਂ ਛੱਡਿਆ ਇੱਕ ਦੂਜੇ ਦੇ ਨਾਲ। ਕੰਮ ਕਰਦੀ ਫਿਰਦੀ ਆਈ।
ਉਹ ਮਾਮਾ ਜੀ, ਇਦਾਂ ਦੀ ਗੱਲ ਥੋੜੀ ਆ ਕੋਈ। ਓਏ ਆਹੋ ਆਹੋ, ਕੀਤਾ ਹੋਣਾ ਮਾਤਾ ਨੇ ਫੋਨ ਤੁਹਾਨੂੰ।
ਉਹ ਖਪਣ ਕੱਲ੍ਹ ਹੀ ਡੇ ਸੀ, ਮੈਂ ਤੇ ਚੱਲ ਫੇਰ ਆਇਆ ਉਹਨਾਂ ਨੇ, ਮੈਂ ਵੀ 5 ਦਿਨਾਂ ਦਾ ਟਾਈਮ ਦਿੱਤਾ ਉਹਨਾਂ ਨੇ ਵੀ ਗੱਡੀ ਚੱਲ ਲੈ ਜਾਓ ਜੇ ਤੇ ਕਿਸ਼ਤ ਤਾਰ ਦੋਗੇ ਤੁਸੀਂ ਤੇ। ਮੈਂ ਤੇ ਫੇਰ ਆਇਆ ਸੀ ਤਰਲੇ ਮਿੰਨਤ ਕਰਨ ਇਹਨਾਂ ਦਾ ਵੀ ਚੱਲ ਦੇ ਦਿਓ ਪੈਸੇ ਤੇ ਚੱਲ ਕਿਸ਼ਤ ਤਾਰ ਦਾਂਗੇ ਅਸੀਂ। ਮੈਂ ਤੇ ਡੈਡੀ ਨੂੰ ਵੀ ਕਹਿ ਕੇ ਆਇਆ, ਹਵੇਲੀ ਖਾਦ ਚੱਲਿਆ ਸੀ ਪਾਉਣ ਤੇ ਮੈਂ ਉਦੋਂ ਡੈਡੀ ਨਾਲ ਵੀ ਕੀਤੀ ਗੱਲ। ਤੇ ਮੈਂ ਕਿਹਾ ਚੱਲ ਬੇਇੱਜ਼ਤੀ ਵਾਲੀ ਗੱਲ ਵਾ ਤੇ ਚੱਲ ਦਓ, ਤੁਹਾਨੂੰ ਮੈਂ ਦੇ ਦੂੰਗਾ, ਕਣਕੋਂ ਲੈ ਲਿਓ ਜਾਂ ਮੈਨੂੰ ਤਨਖਾਹ ਮਿਲੂਗੀ ਉਦੋਂ ਲੈ ਲਿਓ। ਪਰ ਉਹ ਕਿਸੇ ਕੋਲ ਤੇ ਆਉਣ ਹੀ ਨਹੀਂ ਡੇ ਤੇ। ਉਹ ਮੈਨੂੰ ਉਦੋਂ ਚੇਤਾ ਭੁੱਲ ਗਿਆ ਹੁਣ ਆਹ ਗੱਡੀ ਜਿਹੜੀ ਇਹ ਵੀ ਤੇ ਫਿਰ ਸਾਂਝੇ ਘਰੋਂ 'ਚ ਹੀ ਆ। ਆ ਜਦੋਂ ਵੱਖ ਹੋ ਹੀ ਗਏ ਤੇ ਫਿਰ ਕਾਹਦੀ ਗੱਲ ਆ। ਚੱਲ ਮੰਨ ਲਓ ਗੱਡੀ ਵੀ ਪੁਰਾਣੀ ਆ, ਚੱਲ ਜਿਹੜੀ ਜੇ 50,000 ਦੀ ਵੀ ਹੋਊ ਤੇ 25,000 ਤੇ ਮੈਨੂੰ ਦੇਣ ਫਿਰ। ਓਏ ਆਹੋ, ਪੈਲੀ ਬਾਰੇ ਤੇ ਮੈਂ ਕੋਈ ਗੱਲ ਹੀ ਨਹੀਂ ਕੀਤੀ, ਜਿੱਦਾਂ ਤੁਸੀਂ ਕਰਤਾ ਉਦਾਂ ਮੈਂ ਕਰ ਲਈ। ਆਹ ਜੇ ਤੁਸੀਂ ਦੱਸੋ ਵੀ ਮੈਂ ਤੁਹਾਡੀ ਗਾੜੀ ਬੋਲਿਆ ਵੀ ਮੈਨੂੰ ਪੈਲੀ ਉਹ ਚਾਹੀਦੀ ਆ ਤੇ ਇਹ ਚਾਹੀਦੀ ਆ। ਉਹ ਆਹੋ, ਚੱਲ ਚੱਲ 50 ਨਹੀਂ ਤੇ ਜਿੰਨੇ ਦਾ ਰੇਟ ਲਵਾ ਲੈਣ ਤੇ ਜਿੰਨੀ ਹੋ ਸਕਦਾ ਉਹਨਾਂ ਮੈਨੂੰ ਦੇ ਦੇਣ। ਹਾਂ, ਹੁਣ ਚਾਰੇ ਬੰਨਿਓ ਤੇ ਮੇਰੇ ਨਾਲ ਧੱਕਾ ਕਰਨ ਡੇ ਆ। ਚੱਲ ਇਹ ਆ ਵੀ ਕੋਠੀ ਤੇ ਅਜੇ ਪੈਣੀ ਨਹੀਂ ਆ, ਕੋਠੀ 'ਚ ਰਹੀ ਜਾਂਦੇ ਆ ਤੇ ਜਦੋਂ ਕਿਤੇ ਕਰਨ ਪਾਊਗਾ ਤੇ ਉਦੋਂ ਫਿਰ ਵੇਖ ਲਾਂਗੇ, ਮੁੱਲ ਮੁੱਲ ਪਾ ਲਾਂਗੇ, ਜੇ ਅਸੀਂ ਦੇਣ ਜੋਗੇ ਹੋਵਾਂਗੇ ਤੇ ਅਸੀਂ ਦੇ ਦਾਂਗੇ। ਆਹ ਤੇ ਜੇ ਇਹ ਪੈਸੇ ਦੇਣਗੇ ਤੇ ਇਹ ਰੱਖ ਲੈਣ। ਹਾਂ, ਹੁਣ ਸਹੁਰਿਆਂ ਨੂੰ ਦਿੱਤਾ ਸੀ 25,000 ਰੁਪਈਆ ਤੇ ਉਹਨਾਂ ਵੀ ਨੀ ਦਿੱਤਾ ਅਜੇ, ਉਹਨਾਂ ਪੈਲੀ ਪੂਲੀ ਲਈ ਆ। ਆਹੋ, ਨਹੀਂ ਤੇ ਉਹਨਾਂ ਦੇ ਪਿੰਡ ਵੀ ਗਏ ਸੀ ਅਸੀਂ ਤੇ ਪਰ ਉਹ ਇੱਧਰ ਵੀ ਗੱਲ ਨਹੀਂ ਬਣੀ। ਹਾਂ। ਆਹ ਤੇ ਹੁਣ ਕਰਨ ਵੀ ਪੈਸੇ ਚੱਲ ਘੱਲਦਾ ਹੀ ਹੋਣਾ, ਉਹਨੂੰ ਵੀ ਹੋ ਗਿਆ ਵਾ ਸਾਲ ਗਏ ਨੂੰ। ਬਹੁਤਾ ਨਹੀਂ ਤੇ ਚਲੋ 50,000 ਵੀ ਜੇ ਘੱਲਦਾ ਹੋਊਗਾ ਇਹਨਾਂ ਨੂੰ ਤੇ ਪੈਲੀ ਦੇ ਪੈਸੇ ਵੀ ਇਹਨਾਂ ਕੋਲ ਆ, ਸਾਰਾ ਕੁਝ ਇਹਨਾਂ ਕੋਲ ਆ। ਹਾਂ, ਚੱਲ ਕੋਈ ਗੱਲ ਨਹੀਂ, ਤੁਸੀਂ ਫੋਨ ਕਰਿਓ ਇਹਨਾਂ ਨੂੰ। ਚੱਲ ਮਾੜੀ ਮੋਟੀ ਮਿੰਨਤ ਕਰਿਓ ਤੇ ਚੱਲ ਇਹ ਆ ਵੀ ਚੱਲ 11,000 ਹੀ ਦੇ ਦੇਣ, ਬਹੁਤੇ ਨਹੀਂ ਤੇ ਗੱਡੀ ਤੇ ਲੈ ਆਈਏ ਘਰ। ਚਲੋ ਠੀਕ ਆ। ਵੇਖ ਲਾ ਮਾਤਾ ਦੇ ਕੰਮ, ਮਾਮੇ ਨੂੰ ਫੇਰ ਫੋਨ ਕਰਤਾ ਈ, ਉਹਨੇ ਮੈਨੂੰ ਫੋਨ ਲਾਤਾ ਈ। ਚੱਲ ਕੋਈ ਗੱਲ ਨਹੀਂ, ਹੁਣ ਵੇਖਦੇ ਆ ਭਲਾ ਇਹਨੂੰ ਫੋਨ ਕਰਦਾ ਵਾ ਕਿ ਨਹੀਂ ਕਰਦਾ। ਪਰ ਗੱਲ ਤੇ ਫੇਰ ਉਹ ਆ ਜਾਣੀ ਆ, ਭਰਾ ਨੇ ਭੈਣ ਦੀ ਮਦਦ ਕਰਨੀ।
ਡੈਡੀ ਬੈਠੇ ਆ?
ਆਹੋ ਪੁੱਤ, ਮੈਂ ਡਿਆ ਸੀ ਵੇਖਣ ਹਿਸਾਬ ਕਿਤਾਬ ਜਿਹਾ।
ਅੱਛਾ।
ਕੰਮ ਹੀ ਕੋਈ?
ਨਹੀਂ, ਕੰਮ ਤੇ ਕੋਈ ਨਹੀਂ ਸੀ ਤੇ ਮੰਮੀ ਬੜਾ ਬੋਲਦੇ ਜੇ ਮੇਰੇ ਨਾਲ।
ਹੁਣ ਕੀ ਹੋਇਆ ਜੀ?
ਹੁਣ ਅਸੀਂ ਆਏ ਸੀ ਪਿੰਡੋਂ।
ਅੱਛਾ।
ਤੇ ਮੈਂ ਏਦਾਂ ਕਰਕੇ ਵੀ ਪੈਸਿਆਂ ਵੱਲੋਂ ਡਈ ਸੀ ਵੀ ਚੱਲ ਉਦੋਂ ਦੇ ਦਿੰਦੇ ਤੁਸੀਂ ਪੈਸੇ ਤੇ ਚੱਲ ਗੱਡੀ ਨਾ ਜਾਂਦੀ। ਤੇ ਅਸੀਂ ਤਾਂ ਆਪਣੇ ਪਿੰਡੋਂ ਲੈ ਆਂਦੀ, ਉਹ ਹੀ ਜੇ ਹੀ ਪਤਾ ਨੀ ਕਿਹੜੀਆਂ ਕਿਹੜੀਆਂ ਗੱਲਾਂ ਸੁਣਾਈਆਂ ਵਾ। ਤੇ ਪਿੰਡ ਵਾਲੇ ਦੱਸ ਭਲਾ ਕੀ ਖਾਂਦੇ ਇੱਥੋਂ ਆ ਕੇ।
ਉਹ ਪੁੱਤ, ਹੁਣ ਗੱਲ ਵਾ ਇਹ ਵੀ ਤੁਹਾਡੀ
ਸੋਚਣਾ ਤਾਂ ਤੁਸੀਂ ਆ ਨਾ, ਤੁਹਾਡੇ ਘਰ ਹੀ ਰਹਿੰਦੇ ਆ ਨਾ, ਵਿਆਹ ਕੇ ਉਹਨਾਂ ਤੁਹਾਡੇ ਘਰ ਘੱਲੀ ਆ। ਹੁਣ ਉਹਨਾਂ ਠੇਕਾ ਥੋੜਾ ਸਾਰੀ ਉਮਰ ਦਾ ਚੁੱਕਿਆ ਵਾ ਵੀ ਮੈਂ ਹੀ ਸਾਰਾ ਕੁਝ ਦਈਏ ਇਥੋਂ।
ਓਏ ਉਹ ਤੇ ਪੁੱਤ ਹੁਣ ਗੱਲ ਤੇਰੀ ਠੀਕ ਵਾ, ਪਰ ਜਦੋਂ ਤੁਸੀਂ ਹੁਣ ਗੱਡੀ ਜਾਂ ਕੋਈ ਚੀਜ਼ ਲੈਂਦੇ ਜੇ, ਤੁਸੀਂ ਕਦੀ ਸਾਨੂੰ ਪੁੱਛਿਆ ਵਾ ਵੀ ਅਸੀਂ ਡੈਡੀ ਲੈ ਲਈਏ, ਮੰਮੀ ਅਸੀਂ ਲੈ ਲਈਏ? ਹੁਣ ਨਹੁੰ ਸੱਸ ਦੀ ਤੁਹਾਡੀ ਲੜਾਈ ਆ।
ਡੈਡੀ ਜੀ, ਸ਼ੁਰੂਆਤ ਆਪਾਂ ਨਹੀਂ ਕੀਤੀ, ਸ਼ੁਰੂਆਤ ਮੰਮੀ ਨੇ ਕੀਤੀ। ਜਦੋਂ ਅਸੀਂ ਪੈਸੇ ਮੰਗਣੇ, ਸਾਨੂੰ ਦੇਣੇ ਹੀ ਨਾ। ਜੇ ਮੈਂ ਸ਼ੁਰੂ ਸ਼ੁਰੂ ਜਦੋਂ ਆਈ ਸੀ ਨਾ ਇੱਥੇ, ਜਦੋਂ ਨਵਾਂ ਵਿਆਹ ਹੋਇਆ ਸੀ, ਉਦੋਂ ਵੀ ਇਹਨਾਂ ਨੇ ਕਦੇ 5000 ਦੇ ਕੇ ਨਾ ਇੰਨੇ ਕਹਿਣਾ ਵੀ ਮੈਂ ਇੰਨੇ ਦਿੱਤੇ, ਓਨੇ ਦਿੱਤੇ, ਉਦੋਂ ਵੀ ਪਰਦੇ ਰੱਖਦੇ ਰਹੇ। ਤੇ ਮੇਰੀ ਦੱਸੋ ਇਹਦੇ ਵਿੱਚ ਕੀ ਗਲਤੀ ਹੈ? ਸ਼ੁਰੂਆਤਾਂ ਤੇ ਇਹਨਾਂ ਨੇ ਆਪ ਕੀਤੀਆਂ।
ਉਹ ਪੁੱਤ, ਕੀਤੀਆਂ ਤੇ ਹੈਗੀਆਂ ਵਾ, ਪਰ ਹੁਣ ਮੈਂ ਵੀ ਕੀ ਕਰ ਸਕਦਾ?
ਤੁਸੀਂ ਥੋੜਾ ਬਹੁਤਾ ਸਮਝਾਇਆ ਕਰੋ ਨਾ, ਫਿਰ ਵੀ ਘਰ ਦੀ ਨੂੰਹ ਧੀ ਆ, ਬੰਦਾ ਹੌਸਲੇ ਨਾਲ ਬੋਲੇ।
ਹੁਣ ਮੇਰੀ ਗੱਲ ਸੁਣ। ਪੁੱਤ, ਤੈਨੂੰ ਵੀ ਮੈਂ ਸਮਝਾਉਣਾ ਤੇ ਉਹਨੂੰ ਵੀ ਸਮਝਾਉਣਾ, ਤੁਸੀਂ ਕੋਈ ਸਮਝਦੇ ਤੇ ਹੈ ਨਹੀਂ ਆ ਫਿਰ। ਜੇ ਉਹਨੂੰ ਮੈਂ ਕੁਛ ਕਹਿਣਾ ਤੇ ਉਹ ਸਿਰ ਦੇ ਵਾਲਾਂ ਨੂੰ ਪੈਂਦੀ ਆ, ਤੇ ਜੇ ਤੈਨੂੰ ਮੈਂ ਕੁਛ ਕਹਿ ਦੇਣਾ ਤਾਂ ਤੂੰ ਜਾ ਕੇ ਲਵਲੀ ਦੇ ਗਲ ਪੈ ਜਾਂਦੀ ਆ।
ਤੁਸੀਂ ਗੱਲ ਕਰੋ ਨਾ ਤੇ ਧਿਆਨ ਦੇ ਨਾਲ, ਸਾਰੇ ਇਕੱਠੇ ਬਹਿ ਕੇ ਬੰਦਾ ਸਮਝਾਵੇ ਨਾ ਤੇ ਗੱਲ ਸਮਝਣ ਵਿੱਚ ਆ ਵੀ ਜਾਂਦੀ ਆ। ਮੰਮੀ ਤਾਂ ਬੋਲਣ ਲੱਗੇ ਵੇਂਹਦੇ ਹੀ ਨਹੀਂ ਆ ਵੀ ਚਾਹੇ ਮੈਂ ਕਿੱਦਾਂ ਬੋਲਣਾ, ਕਿੱਦਾਂ ਨਹੀਂ ਬੋਲਣਾ। ਪੇਕਿਆਂ ਦੇ ਮਿਹਣੇ ਮਾਰ ਦਿੰਦੇ ਆ ਫਿਰ।
ਓਏ ਉਹ ਤੇ ਤੇਰੀ ਗੱਲ ਠੀਕ ਆ, ਚੱਲ ਪੇਕਿਆਂ ਵੱਲ ਕਾਹਨੂੰ ਜਾਂਦੀ ਐ, ਇਹਦੀ ਗਲਤੀ ਐ, ਕਿਉਂ ਕਹਿਣਾ ਸੀ ਇਹ ਗੱਲ।
ਉਹੀ ਮੈਂ ਤਾਂ ਹੁਣ ਤੁਹਾਡੇ ਵੱਲ ਹਰ ਕੇ ਆਈ ਆ ਵੀ ਦੱਸ ਏਦਾਂ ਕੰਮ ਥੋੜਾ ਚੰਗਾ ਲੱਗਦਾ ਹੈ।
ਚੱਲ ਕੋਈ ਨਹੀਂ, ਮੈਂ ਫਿਰ ਸਮਝਾਉਣਾ ਇਹਨੂੰ, ਹੈਂ। ਜਦੋਂ ਘਰ ਦਾ ਹੋਇਆ ਬੇੜਾ ਗਰਕ ਤੇ ਹੁਣ ਡੈਡੀ ਜੀ ਉਹਨੂੰ ਸਮਝਾਓ ਮੰਮੀ ਨੂੰ। ਮੈਂ ਹੁਣ ਉਹਨੂੰ ਕੀ ਸਮਝਾਵਾਂ ਦੱਸ? ਕੰਮ ਤੇ ਸਾਰੇ ਤੂੰ ਕਰਤੇ ਆ।